ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਆਪਣੇ ਭਰਾ ਪਾਲੇ ਸ਼ਰਮੇ ਦਾ ਵੀਜ਼ਾ ਲੱਗਿਆ ਯੂਰਪ ਦਾ, ਤੇ ਬਾਈ ਕੋਚ ਨੇ ਤੇ ਜਿਨ੍ਹਾਂ ਨੇ ਸਾਰਾ ਕੁਝ ਇਹਨਾਂ ਨੂੰ ਤਿਆਰੀ ਕਰਵਾਈ, ਗਰਾਊਂਡ ਦੇ ਵਿੱਚ ਸੱਤਰ ਦਿਨਾਂ ਦੀ ਟ੍ਰੇਨਿੰਗ ਦਿੱਤੀ, ਤੇ ਅੱਜ ਉਹਨਾਂ ਦੀ ਬਦੌਲਤ ਬਾਈ ਦਾ ਵੀਜ਼ਾ ਆਇਆ। ਪੂਰੀ ਹਾਰਡ ਵੇ ਮਿਹਨਤ ਲੱਗੀ ਆ, ਮਿਹਨਤ ਲੱਗੀ ਦਾ ਹੀ ਮੁੱਲ ਪੈਂਦਾ ਬਾਈ। ਤੇ ਬਾਕੀ ਸਾਡੇ ਕੋਚ ਸਾਹਿਬ ਦੱਸਣਗੇ, ਤੇ ਦੱਸੋ ਜੀ।
ਹਾਂਜੀ ਵੀਰ ਜੀ, ਅੱਜ ਤੁਹਾਨੂੰ ਦੱਸਣ ਲੱਗਿਆ ਹਾਂ, ਗੁਰੂ ਨਾਨਕ ਡਿਫੈਂਸ ਅਕੈਡਮੀ ਝੁਨੀਰ, ਅਸੀਂ ਰੰਕੜ ਕਾਲਜ 'ਚ ਤਿਆਰੀ ਕਰਾਉਂਦੇ ਹਾਂ ਜੀ। ਤੇ ਪਾਲੇ ਸ਼ਰਮੇ ਨੇ ਬਾਈ ਨੇ ਸਾਡੇ ਕੋਲੇ ਸੱਤਰ ਦਿਨ ਤਿਆਰੀ ਕਰੀ ਹੈਗੀ, ਤੇ ਸੱਤਰ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਮਿਹਨਤ ਬਹੁਤ, ਪਹਿਲਾਂ ਵੀ ਤਗੜਾ ਗਾ ਤੇ ਹੁਣ ਵੀ ਵਧੀਆ ਪਰਫਾਰਮੈਂਸ ਦਿੱਤੀ ਹੈ ਮੁੰਡੇ ਨੇ। ਤੇ ਇਹਦੇ ਭਾਈ ਦਾ ਵੀ ਪਹਿਲਾਂ ਆਪਣਾ ਮਲੇਸ਼ੀਆ ਦਾ ਟੂਰ ਲੱਗਿਆ ਗਾ ਤੇ ਹੁਣ ਇਹਦਾ ਯੂਰਪ ਦਾ ਟੂਰ ਲੱਗਿਆ ਗਾ। ਤੇ ਇਸ ਕਰਕੇ ਅਸੀਂ ਸਾਡੀ ਅਕੈਡਮੀ ਵੱਲੋਂ ਤੇ ਸਾਡੇ ਸਟੂਡੈਂਟਾਂ ਵੱਲੋਂ ਇਹਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਕੰਗ੍ਰੈਚੁਲੇਸ਼ਨ।
ਬਹੁਤ ਬਹੁਤ।